ਸਵਾਗਤ ਹੈ ਤੁਹਾਡਾ NamdhariMediaIndia ਤੇ। ਆਪ ਜੀ ਹੁਣ ਸੁਣੋਗੇ ਜੀ ਜਥੇਦਾਰ ਨਿਸ਼ਾਨ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਕਥਾ, ਜਿਹੜੀ ਕਿ ਸ਼੍ਰੀ ਭੈਣੀ ਸਾਹਿਬ ਵਿਖੇ ਉਹਨਾਂ ਨੇ ਜਪ ਪ੍ਰਯੋਗ ਦੇ ਸਮੇਂ ਸੁਣਾਈ।
ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ, ਕਿਸ ਤਰ੍ਹਾਂ ਦਾ ਸਮਾਂ ਹੋਵੇਗਾ, ਕਿਸ ਤਰ੍ਹਾਂ ਦੀ ਉਹ ਸਥਿਤੀ ਹੋਵੇਗੀ। ਕਿਸੇ ਬੱਚੇ ਦਾ ਜਨਮ ਹੋਇਆ, ਛੇ ਸੱਤ ਸਾਲ ਦੀ ਉਸ ਦੀ ਉਮਰ ਹੈ, ਉਸ ਦੇ ਮਾਤਾ ਪਿਤਾ ਦੋਵੇਂ ਹੀ ਚੜ੍ਹਾਈ ਕਰ ਜਾਵਣ, ਹਮੇਸ਼ਾ ਵਾਸਤੇ ਸਾਥ ਛੱਡ ਦੇਣ, ਸਦਾ ਵਾਸਤੇ ਸੰਸਾਰ ਤੋਂ ਚਲੇ ਗਏ। ਦੋ ਛੋਟੇ ਭੈਣ ਭਰਾ ਹੋਰ ਨੇ, ਉਹਨਾਂ ਦੋਵੇਂ ਛੋਟੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਆਣ ਪਈ। ਘਰ ਦੇ ਵਿੱਚ ਵੱਡਾ ਪੁੱਤਰ ਹੋਣ ਦੇ ਨਾਤੇ ਆਮ ਕਰਕੇ ਇਹ ਪੰਜਾਬੀ ਦਾ ਸ਼ਬਦ ਹੈ ਜੇਠ, ਜੇਠ ਤੋਂ ਭਾਵ ਵੱਡਾ ਜਾਂ ਪਲੇਠਾ ਜਾਂ ਜੇਠਾ, ਇਹ ਆਮ ਪੰਜਾਬੀ ਦੇ ਵਿੱਚ ਚੱਲਦੇ ਹੋਏ ਸ਼ਬਦ ਨੇ। ਤੋ ਇੰਜ ਕਹਿ ਲਈਏ ਉਸ ਬੱਚੇ ਦਾ ਜਿਸ ਦਾ ਨਾਮ ਜੇਠਾ ਸੀ, ਮਾਤਾ ਪਿਤਾ ਸਰੀਰ ਤਿਆਗ ਗਏ ਨੇ, ਪਰਿਵਾਰ ਦੇ ਵਿੱਚੋਂ ਹੋਰ ਕੋਈ ਸੱਤ ਕੁ ਸਾਲ ਦੀ ਉਮਰ ਹੈ, ਅਜੇ ਤਾਂ ਆਪਣਾ ਬਚਪਨਾ ਹੈ, ਦੋ ਛੋਟੇ ਭੈਣ ਭਰਾਵਾਂ ਦੀ ਹੋਰ ਜ਼ਿੰਮੇਵਾਰੀ ਸਿਰ ਤੇ ਆਣ ਪਈ ਹੈ। ਸੱਚਮੁੱਚ ਅਨਾਥਾਂ ਵਾਲਾ ਹਾਲ, ਸ਼ਰੀਕੇ ਬਰਾਦਰੀ ਵਿੱਚੋਂ ਕਿਸੇ ਨੇ ਨਾ ਸਾਂਭਿਆ, ਇਸ ਕਰਕੇ ਇਹਨਾਂ ਦੀ ਆਪਣੀ ਨਾਨੀ ਬੱਸ ਰੱਕੇ ਵਿਖੇ ਲੈ ਆਈ ਇਹਨਾਂ ਨੂੰ। ਲਗਭਗ ਨੌ ਦਸ ਕੁ ਸਾਲ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਇਸੇ ਢੰਗ ਦੇ ਨਾਲ ਬਤੀਤ ਕੀਤੇ। ਪੰਦਰਾਂ ਸੋਲਾਂ ਕੁ ਸਾਲ ਦੀ ਉਮਰ ਦੇ ਵਿੱਚ ਧੰਨ ਸ੍ਰੀ ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਗੋਇੰਦਵਾਲ ਸਾਹਿਬ ਵਿਖੇ ਸੇਵਾ ਕਰਵਾ ਰਹੇ ਨੇ। ਹਜ਼ਾਰਾਂ ਸੰਗਤਾਂ ਦੂਰੋਂ ਨੇੜੋਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸੇਵਾ ਕਰਨ ਵਾਸਤੇ ਹਾਜ਼ਰ ਹੁੰਦੀਆਂ ਨੇ। ਉਸ ਸਥਾਨ ਦੇ ਉੱਤੇ ਇਸ ਭਾਵ ਦੇ ਨਾਲ ਪਹੁੰਚਦਾ ਹੈ ਕਿ ਕੁਛ ਕਮਾਈ ਵੀ ਕਰ ਲਵਾਂ ਤੇ ਨਾਲ ਸੇਵਾ ਵੀ ਕਰ ਲਵਾਂ। ਇੰਜ ਕਹਿ ਲਓ ਇਸ ਭਾਈ ਜੇਠੇ ਨੇ ਗੋਇੰਦਵਾਲ ਸਾਹਿਬ ਵਿਖੇ ਆ ਕੇ ਸਤਿਗੁਰੂ ਘਰ ਦੇ ਵਿੱਚ ਸੇਵਾ ਵੀ ਸ਼ੁਰੂ ਕੀਤੀ, ਘੁੰਗਣੀਆਂ ਵੇਚਣ ਦਾ ਕੰਮ ਕੀਤਾ, ਪੈਸਾ ਵੀ ਕਮਾਉਣਾ, ਪਰ ਜੇ ਕਿਸੇ ਦੀ ਜੇਬ ਵਿੱਚ ਪੈਸੇ ਨਾ ਹੋਣੇ, ਕਿਸੇ ਭੁੱਖੇ ਨੇ ਆ ਕੇ ਆਖਣਾ ਮੈਨੂੰ ਛਕਣ ਵਾਸਤੇ ਕੁਛ ਚਾਹੀਦਾ ਹੈ, ਤੇ ਬਿਨਾਂ ਪੈਸਿਆਂ ਤੋਂ ਵੀ ਉਸਨੂੰ ਆਪਣਾ ਉਹ ਪਦਾਰਥ ਜੋ ਵਪਾਰ ਦੇ ਰੂਪ ਵਿੱਚ ਲੈ ਕੇ ਆਏ ਹੁੰਦੇ ਸਨ ਉਹ ਦੇ ਦੇਣਾ। ਕਥਾ ਬਹੁਤ ਲੰਬੀ ਹੈ, ਪਰ ਇਹਨੂੰ ਸੰਖੇਪ ਕਰਦਿਆਂ ਹੋਇਆਂ ਇੰਨੀ ਕੁ ਮੈਂ ਅਰਜ਼ ਕਰਕੇ ਅਗਾਂਹ ਚੱਲ ਪੈਣਾ। ਇੱਕ ਸਮਾਂ ਆਇਆ, ਗੁਰੂ ਘਰ ਦੇ ਵਿੱਚ ਸੇਵਾ ਕੀਤੀ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਘਰੋਂ ਮਾਤਾ ਮਨਸਾ ਦੇਵੀ, ਜਿਨ੍ਹਾਂ ਦੇ ਚਾਰ ਬੱਚੇ ਨੇ, ਸਾਰਿਆਂ ਤੋਂ ਛੋਟੀ ਧੀ ਹੈ ਬੀਬੀ ਭਾਨੀ। ਮਾਤਾ ਮਨਸਾ ਦੇਵੀ ਹੋਣਾ ਨੇ ਬੇਨਤੀ ਕੀਤੀ, ਗਰੀਬ ਨਵਾਜ, ਭਾਨੀ ਜਵਾਨ ਹੋ ਗਈ ਹੈ, ਇਸ ਭਾਨੀ ਦਾ ਹੁਣ ਵਿਆਹ ਕਰ ਦੇਣਾ ਚਾਹੀਦਾ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਿਆ, ਮਨਸਾ ਦੇਵੀ, ਤੇਰੇ ਧਿਆਨ ਦੇ ਵਿੱਚ ਕਿਹੋ ਜਿਹਾ ਵਰ ਹੈ, ਦੱਸ ਤਾਂ ਸਹੀ। ਕੁਦਰਤ ਐਸੀ, ਉਸ ਵਕਤ ਇਹ ਭਾਈ ਜੇਠਾ ਸੇਵਾ ਕਰਦੇ ਨੇ ਪਏ, ਸਿਰ ਦੇ ਉੱਤੇ ਟੋਕਰੀ ਚੁੱਕੀ ਹੋਈ ਹੈ, ਲਾਗੋਂ ਦੀ ਲੰਘਦੇ ਨੇ ਪਏ, ਨੌਜਵਾਨ ਸਨ। ਮਾਤਾ ਜੀ ਹੋਣਾ ਨੇ ਆਖਿਆ, ਗਰੀਬ ਨਵਾਜ, ਵਰ ਕਿਹੋ ਜਿਹਾ ਚਾਹੀਦਾ, ਜਿਹੋ ਜਿਹਾ ਆ ਸਾਹਮਣੇ ਮੁੰਡਾ ਤੁਰਿਆ ਜਾਂਦਾ ਇਹੋ ਜਿਹਾ ਹੀ ਹੋਵੇ, ਸੋਹਣਾ ਸੁਨੱਖਾ ਜਵਾਨ। ਮਾਤਾ ਮਾਤਾ ਜੀ ਦੀ ਇਹ ਗੱਲ ਸੁਣ ਕੇ ਉਸੇ ਛੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਿਆ, ਬਈ ਇਹਦੇ ਵਰਗਾ ਤਾਂ ਫਿਰ ਇਹੀ ਹੈ, ਇਹਦੇ ਵਰਗਾ ਤਾਂ ਹੋਰ ਕੋਈ ਦੂਜਾ ਨਹੀਂ। ਇੰਜ ਕਹਿ ਲਓ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਹ ਕਿਰਪਾ ਹੋਈ, ਉਹ ਅਨਾਥ ਬੱਚਾ ਜਿਸ ਦਾ ਮਾਤਾ ਪਿਤਾ ਨਹੀਂ, ਜਿਸ ਨੂੰ ਕਿਸੇ ਸ਼ਰੀਕੇ ਬਰਾਦਰੀ ਵਿੱਚੋਂ ਨਹੀਂ ਸਾਂਭਿਆ ਗਿਆ, ਆਪਣੇ ਨਾਨਕੇ ਆ ਕੇ ਰਿਹਾ, ਦੋ ਛੋਟੇ ਭੈਣ ਭਰਾ, ਔਖਿਆਈ ਦਾ ਸਮਾਂ ਜਿਸ ਨੇ ਵੇਖਿਆ, ਉਹ ਗੁਰੂ ਘਰ ਦਾ ਜਵਾਈ ਬਣ ਗਿਆ। ਦੁਨਿਆਵੀ ਸ਼ਬਦਾਂ ਵਿੱਚ ਰਿਸ਼ਤਾ ਜੁੜ ਗਿਆ, ਗੁਰੂ ਘਰ ਦਾ ਜਵਾਈ ਬਣ ਗਿਆ। ਪਰ ਉਸ ਭਾਈ ਜੇਠੇ ਹੋਣਾ ਨੇ ਗੁਰੂ ਘਰ ਦੇ ਵਿੱਚ ਏਡੀ ਵੱਡੀ ਰਿਸ਼ਤੇਦਾਰੀ ਬਣਨ ਦੇ ਬਾਵਜੂਦ ਵੀ ਆਪਣੀ ਇਸ ਰਿਸ਼ਤੇਦਾਰੀ ਨੂੰ ਕਦੇ ਮੁੱਖ ਨਹੀਂ ਰੱਖਿਆ। ਚੌਵੀ ਸਾਲ ਥੋੜ੍ਹਾ ਸਮਾਂ ਨਹੀਂ ਹੁੰਦਾ, ਚੌਵੀ ਸਾਲ ਭਾਈ ਜੇਠਾ ਹੋਣਾ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਸੇਵਾ ਕੀਤੀ ਔਰ ਸੇਵਕ ਬਣ ਕੇ ਸੇਵਾ ਕੀਤੀ।
ਇੱਕ ਵਾਰੀ ਦਾ ਬਚਨ ਆ ਭਈ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਪਣੇ ਸੇਵਕ ਭਾਈ ਬੱਲੂ ਹੋਣਾ ਨੂੰ ਪੁੱਛਿਆ ਵੀ ਭਾਈ ਜੀ, ਅੱਜ ਕੱਲ੍ਹ ਜੇਠਾ ਨਜ਼ਰ ਨਹੀਂ ਆਉਂਦਾ, ਕਿੱਥੇ ਹੁੰਦਾ ਉਹ? ਉਹ ਵੀ ਸੇਵਕ ਕਿੰਨੇ ਚੰਗੇ ਹੋਣਗੇ ਜਿਨ੍ਹਾਂ ਨੇ ਇਹ ਹੱਥ ਜੋੜ ਕੇ ਅਰਜ਼ ਕੀਤੀ, ਗਰੀਬ ਨਵਾਜ ਉਹਨੇ ਨਜ਼ਰ ਕਿੱਥੋਂ ਆਉਣਾ ਜੀ, ਉਹਨੂੰ ਤਾਂ ਸਾਰੀ ਦਿਹਾੜੀ ਸਾਧ ਸੰਗਤ ਦੀ ਸੇਵਾ ਕਰਨ ਦੇ ਵਿੱਚੋਂ ਵਿਹਲ ਹੀ ਨਹੀਂ ਮਿਲਦਾ। ਗੁਰੂ ਅਮਰਦਾਸ ਪਾਤਸ਼ਾਹ ਆਖਣ ਲੱਗੇ, ਉਹ ਕਿਸ ਤਰ੍ਹਾਂ ਜੀ? ਭਾਈ ਜੀ ਆਖਣ ਲੱਗੇ, ਗਰੀਬ ਨਵਾਜ ਉਹ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਲੰਗਰ ਦੇ ਵਾਸਤੇ ਜਲ ਭਰਦਾ ਹੈ, ਪਹਿਲਾਂ ਲੰਗਰ ਲਈ ਜਲ ਭਰਦਾ ਹੈ, ਫਿਰ ਲੰਗਰ ਪਕਾਉਂਦਾ ਹੈ, ਲੰਗਰ ਬਣਾਉਂਦਾ ਹੈ, ਉਹਦੇ ਵਿੱਚ ਸੇਵਾ ਕਰਦਾ ਹੈ। ਉਦੋਂ ਤੱਕ ਦਿਨ ਦਾ ਚੜ੍ਹਾਓ ਹੋ ਜਾਂਦਾ ਹੈ, ਫਿਰ ਆਈ ਹੋਈ ਸਾਧ ਸੰਗਤ ਲਈ ਉਹ ਸੇਵਾ ਲੰਗਰ ਵਰਤਾਉਣ ਦੀ ਸੇਵਾ ਕਰਦਾ। ਫਿਰ ਗਰੀਬ ਨਵਾਜ ਉਹ ਜਿਹੜੀਆਂ ਸੰਗਤਾਂ ਆਈਆਂ ਹੋਈ ਹੁੰਦੀਆਂ ਨੇ ਉਹਨਾਂ ਦੇ ਸਥਾਨ ਉੱਤੇ ਜਾ ਕੇ ਉਹ ਸੇਵਾ ਕਰਦਾ ਹੈ। ਫਿਰ ਉਸ ਤੋਂ ਬਾਅਦ ਸਾਰੀ ਦਿਹਾੜੀ ਇੱਥੇ ਕਾਰ ਸੇਵਾ ਵਿੱਚ, ਬੌਲੀ ਸਾਹਿਬ ਦੀ ਸੇਵਾ ਵਿੱਚ ਲੱਗਾ ਰਹਿੰਦਾ ਹੈ। ਸ਼ਾਮ ਦੇ ਵਕਤ ਉਹ ਆਈ ਹੋਈ ਸਾਧ ਸੰਗਤ ਦੇ ਬਿਸਤਰੇ ਲਵਾ ਕੇ ਸਾਧ ਸੰਗਤ ਦੀ ਮੁੱਠੀ ਚਾਪੀ ਵੀ ਕਰਦਾ ਹੈ, ਭਾਵ ਉਹਨਾਂ ਦੀਆਂ ਲੱਤਾਂ ਵੀ ਘੁੱਟਦਾ ਹੈ। ਉਹ ਤਾਂ ਸਾਰੀ ਦਿਹਾੜੀ ਸਾਧ ਸੰਗਤ ਦੀ ਸੇਵਾ ਵਿੱਚ ਹੀ ਲੱਗਾ ਰਹਿੰਦਾ, ਉਹਦੇ ਕੋਲ ਤਾਂ ਸਮਾਂ ਹੀ ਨਹੀਂ, ਉਹ ਇੱਥੇ ਤੁਹਾਡੇ ਕੋਲ ਕਦੋਂ ਆਵੇ। ਤਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਹ ਸ਼ਬਦ ਸੁਣ ਕੇ ਆਖਿਆ, ਭਾਈ ਜੀ, ਜਿਸ ਨੇ ਸਾਧ ਸੰਗਤ ਨੂੰ ਸਤਿਗੁਰੂ ਦਾ ਰੂਪ ਜਾਣਿਆ ਹੈ, ਉਸ ਦੀ ਝੋਲੀ ਵਿੱਚ ਪਰਮੇਸ਼ਰ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਪਾ ਦਿੰਦਾ ਹੈ। ਇਹ ਬਚਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਸ ਵਕਤ ਹੀ ਕਰ ਦਿੱਤਾ। ਕਿਸ ਤਰ੍ਹਾਂ ਦੀ ਬਿਰਤੀ ਹੋਵੇਗੀ ਭਾਈ ਜੇਠਾ ਜੀ ਦੀ ਕਿ ਗੁਰੂ ਘਰ ਦਾ ਜਵਾਈ ਹੁੰਦਿਆਂ ਵੀ ਕਦੀ ਆਪਣੇ ਅੰਦਰ ਇਸ ਭਾਵ ਨੂੰ ਨਹੀਂ ਲਿਆਂਦਾ। ਇੱਕ ਵਾਰੀ ਦਾ ਬਚਨ ਆਉਂਦਾ ਭਈ ਰਿਸ਼ਤੇਦਾਰ ਬਰਾਦਰੀ ਤੱਕ ਜਦੋਂ ਇਹ ਗੱਲ ਪਹੁੰਚੀ ਕਿ ਸਾਡੇ ਘਰ ਦਾ ਮੁੰਡਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਘਰ ਦੇ ਜੋ ਵਾਰਸ ਨੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹਨਾਂ ਦੀ ਛੋਟੀ ਸਪੁੱਤਰੀ ਨਾਲ ਵਿਆਹਿਆ ਗਿਆ। ਬੜੀ ਵੱਡੀ ਗੱਲ ਸੀ, ਬਹੁਤ ਵੱਡੀ ਗੱਲ ਸੀ। ਤੇ ਜਦੋਂ ਇੰਨੇ ਵੱਡੇ ਘਰ ਨਾਲ ਰਿਸ਼ਤਾ ਜੁੜਿਆ ਤੇ ਬਾਕੀ ਦੇ ਪਰਿਵਾਰਾਂ ਦੇ ਅੰਦਰ ਵੀ ਇਹ ਜੀ ਆਇਆ ਵੀ ਅਸੀਂ ਚੱਲ ਕੇ ਵੇਖੀਏ, ਬੜੀ ਵੱਡੀ ਗੱਲ ਆ, ਬਹੁਤ ਵੱਡਾ ਰੁਤਬਾ ਬਣ ਗਿਆ ਹੋਵੇਗਾ ਸਾਡੇ ਮੁੰਡੇ ਦਾ। ਜਦੋਂ ਸੁੱਖ ਦੇ ਦਿਨ ਸਾਹਮਣੇ ਨਜ਼ਰ ਆਉਂਦੇ ਹੋਣ ਤਾਂ ਵੱਡੇ ਵੱਡੇ ਰਿਸ਼ਤੇਦਾਰ ਜਿਹੜੇ ਕਈ ਸਾਲਾਂ ਤੋਂ ਨਾ ਤੁਹਾਡੇ ਨਾਲ ਬੋਲੇ ਹੋਣ, ਉਹ ਵੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਤੋ ਕਹਿੰਦੇ ਨੇ ਸਾਰੇ ਚੂਨਾ ਮੰਡੀ ਲਾਹੌਰ ਦੇ ਰਹਿਣ ਵਾਲੇ ਸਨ, ਜਨਮ ਉੱਥੇ ਹੋਇਆ ਸੀ ਭਾਈ ਜੇਠਾ ਜੀ ਦਾ। ਤੋ ਪਰਿਵਾਰ ਦੇ ਜੀ ਇਕੱਠੇ ਹੋ ਕੇ ਆਏ ਇਹ ਵੇਖਣ ਵਾਸਤੇ ਕਿ ਪਤਾ ਲੱਗਿਆ ਸਾਡੇ ਘਰ ਦਾ ਮੁੰਡਾ ਉਸ ਘਰ ਦਾ ਜਵਾਈ ਬਣ ਗਿਆ। ਤੇ ਜਦੋਂ ਆ ਕੇ ਵੇਖਿਆ, ਸਿਰ ਦੇ ਉੱਤੇ ਮੜਾਸਾ, ਸਿਰ ਦੇ ਉੱਤੇ ਟੋਕਰੀ, ਸਾਧ ਸੰਗਤ ਜਿਸ ਰੂਪ ਵਿੱਚ ਸੇਵਾ ਕਰਦੀ ਹੈ, ਉਸੇ ਰੂਪ ਦੇ ਵਿੱਚ ਹੀ ਸਰੀਰ ਦੇ ਉੱਤੇ ਜੋ ਪਾਏ ਹੋਏ ਕੱਪੜੇ ਨੇ ਉਹਨਾਂ ਦੀ ਸੁੱਧ ਨਹੀਂ ਹੈ, ਸਾਰਾ ਸਰੀਰ ਲਿਬੜਿਆ ਹੋਇਆ ਹੈ। ਗਾਰਾ ਢੋਂਦੇ ਨੇ ਪਏ, ਮਿੱਟੀ ਢੋਂਦੇ ਨੇ ਪਏ ਤੇ ਪਰਿਵਾਰ ਦੇ ਜੀ ਆ ਕੇ ਦੁਖੀ ਹੋਏ। ਉਹਨਾਂ ਆਖਿਆ, ਓਏ ਤੂੰ ਕੀ ਕੀਤਾ ਜੇਠਿਆ, ਤੇਰਾ ਦਿਮਾਗ ਤਾਂ ਠੀਕ ਆ, ਉਹ ਗੁਰੂ ਘਰ ਦਾ ਜਵਾਈ ਹੋ ਕੇ, ਉਹ ਜਵਾਈ ਹੋ ਕੇ ਤੂੰ ਕੰਮ ਕਿਹੜੇ ਕਰਦਾ ਹੈ? ਇਹ ਕੰਮ ਕਰਨ ਵਾਲੇ ਨੇ ਤੇਰੇ, ਦੱਸ ਤਾਂ ਸਹੀ, ਤੂੰ ਤਾਂ ਸਾਡੀ ਨੱਕ ਵੱਢ ਕੇ ਰੱਖ ਦਿੱਤੀ ਹੈ, ਤੂੰ ਸਾਡੀ ਨੱਕ ਕਟਵਾ ਦਿੱਤੀ ਹੈ, ਅਸੀਂ ਕੀ ਜਾ ਕੇ ਦੱਸਾਂਗੇ ਵੀ ਸਾਡਾ ਪੁੱਤਰ ਉੱਥੇ ਕੀ ਕਰਦਾ? ਅਸੀਂ ਉੱਥੇ ਕਿਸੇ ਨੂੰ ਇਹ ਕਹਿੰਦਿਆਂ ਚੰਗੇ ਲੱਗਾਂਗੇ ਵੀ ਉਹ ਆਪਣੇ ਕੁੜਮਾਂ ਦੇ ਆਪਣੇ ਸਹੁਰਿਆਂ ਦੇ ਘਰ ਉਹ ਟੋਕਰੀ ਢੋਂਦਾ ਹੈ ਪਿਆ, ਅਸੀਂ ਚੰਗੇ ਲੱਗਾਂਗੇ ਸ਼ਬਦ ਕਹਿੰਦੇ ਹੋਏ ਜਾ ਕੇ? ਅਸੀਂ ਕੀ ਮੂੰਹ ਵਿਖਾਵਾਂਗੇ ਸਮਾਜ ਵਿੱਚ, ਤੂੰ ਇਹ ਕੀ ਕੀਤਾ? ਪਰ ਇਹ ਭਾਈ ਜੇਠਾ ਜੀ ਸਨ ਜਿਨ੍ਹਾਂ ਨੇ ਉਸ ਵਕਤ ਆਪਣੇ ਸਾਰੇ ਕੋੜਮੇ ਬਰਾਦਰੀ ਦੇ ਸ਼ਬਦ ਸੁਣਦਿਆਂ ਹੋਇਆਂ ਉਹਨਾਂ ਨੂੰ ਜਵਾਬ ਦਿੱਤਾ, ਤੁਹਾਡੀਆਂ ਨਜ਼ਰਾਂ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮੇਰੇ ਸਹੁਰਾ ਮੇਰੇ ਸਹੁਰਾ ਸਾਹਿਬ ਹੋਣਗੇ, ਤੁਹਾਡੀਆਂ ਨਜ਼ਰਾਂ ਦੇ ਵਿੱਚ ਰਿਸ਼ਤੇਦਾਰੀ ਜਵਾਈ ਤੇ ਸਹੁਰੇ ਦੀ ਹੋਵੇਗੀ, ਪਰ ਮੇਰੀਆਂ ਨਜ਼ਰਾਂ ਦੇ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਅਕਾਲ ਪੁਰਖ ਹਨ, ਪਰਮੇਸ਼ਰ ਹਨ। ਮੈਂ ਕਿਸੇ ਮਨੁੱਖ ਦੀ ਟੋਕਰੀ ਨਹੀਂ ਢੋਂਦਾ, ਮੈਂ ਤਾਂ ਪਰਮੇਸ਼ਰ ਦੀ ਟੋਕਰੀ ਢੋਂਦਾ ਹਾਂ, ਮੈਂ ਪਰਮੇਸ਼ਰ ਦੀ ਟੋਕਰੀ ਢੋਂਦਾ ਹਾਂ। ਸਮੁੰਦ ਵਿਰੋਲ ਸਰੀਰ ਹਮ ਦੇਖਿਆ, ਇੱਕ ਵਸਤ ਅਨੂਪ ਦਿਖਾਈ, ਗੁਰੂ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨਾ ਪਾਈ। ਪਾਰ ਬ੍ਰਹਮ ਪਰਮੇਸ਼ਰ ਅਨੂਪ, ਸਫਲ ਮੂਰਤ ਗੁਰ ਤਿਸ ਕਾ ਰੂਪ। ਮੇਰੇ ਵਾਸਤੇ ਤਾਂ ਮੇਰਾ ਸਤਿਗੁਰੂ ਹੀ ਪਾਰ ਬ੍ਰਹਮ ਪਰਮੇਸ਼ਰ ਹੈ, ਇਹੀ ਸਾਖਸ਼ਾਤ ਸਰਗੁਣ ਸਰੂਪ ਦੇ ਵਿੱਚ ਰੱਬ ਹੈ। ਮੈਂ ਤਾਂ ਟੋਕਰੀ ਰੱਬ ਦੀ ਢੋਂਦਾ ਹਾਂ, ਪਰਮੇਸ਼ਰ ਦੀ ਢੋਂਦਾ ਹਾਂ, ਮੈਂ ਕਿਸੇ ਸੰਸਾਰ ਦੇ ਦੁਨਿਆਵੀ ਮਨੁੱਖ ਦੀ ਨਹੀਂ ਢੋਂਦਾ। ਜਦੋਂ ਇਹ ਭਾਵ ਜਿਹਾ ਸਤਿਗੁਰ ਕਰ ਜਾਣਿਆ ਤੇਹੋ ਜਿਹਾ ਸੁਖ ਹੋਏ, ਜਦੋਂ ਇਸ ਤਰ੍ਹਾਂ ਦੇ ਭਾਵ ਜਿਹੜੇ ਸਨ ਉਹ ਭਾਈ ਜੇਠਾ ਜੀ ਦੇ ਬਣੇ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਉਹਨਾਂ ਨੇ ਪਰਮੇਸ਼ਰ ਜਾਣਿਆ ਔਰ ਆਪਣਾ ਆਪ ਜਣਾਇਆ ਨਹੀਂ। ਕਦੀ ਇਹ ਵੀ ਮਨ ਵਿੱਚ ਨਹੀਂ ਆਇਆ ਕਿ ਮੈਂ ਸਤਿਗੁਰੂ ਜੀ ਦੇ ਨੇੜੇ ਤੇੜੇ ਰਹਿ ਕੇ ਕੋਈ ਕਾਰਜ ਕਰਾਂ ਤਾਂ ਕਿ ਸਤਿਗੁਰੂ ਜੀ ਮੇਰੇ ਵੱਲ ਧਿਆਨ ਦੇਣ, ਇਹ ਬਹੁਤ ਸੇਵਾ ਕਰਦਾ ਹੈ। ਨਹੀਂ, ਨਿਸ਼ਕਾਮ ਤੇ ਨਿਰਬਾਨ ਹੋ ਕੇ ਸੇਵਾ ਕੀਤੀ। ਇੱਕ ਵਾਰੀ ਦਾ ਬਚਨ ਆਉਂਦਾ, ਕਿਸੇ ਸਿੱਖ ਨੇ ਲਿਆ ਕੇ ਬੜੀ ਬੇਸ਼ਕੀਮਤੀ ਮਾਲਾ ਸੁੱਚੇ ਮੋਤੀਆਂ ਦੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਭੇਟ ਕੀਤੀ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹ ਮਾਲਾ ਚੁੱਕ ਕੇ ਭਾਈ ਜੇਠਾ ਜੀ ਨੂੰ ਦੇ ਦਿੱਤੀ। ਭਾਈ ਜੇਠਾ ਜੀ ਸੰਗਤ ਵਿੱਚੋਂ ਬਾਹਰ ਨਿਕਲੇ ਤੇ ਗੋਇੰਦਵਾਲ ਸਾਹਿਬ ਬਾਹਰ ਇੱਕ ਮਲੰਗ ਜਿਹਾ ਬੰਦਾ, ਮੰਗਤਾ ਕਹਿ ਲਓ, ਜਿਹੜਾ ਸਾਰੀ ਦਿਹਾੜੀ ਉਸ ਦਾ ਸੁਭਾਅ ਇਸ ਤਰ੍ਹਾਂ ਦਾ ਸੀ, ਆਈ ਹੋਈ ਸਾਧ ਸੰਗਤ ਜਾਂ ਖਾਸ ਕਰਕੇ ਗੁਰੂ ਸਾਹਿਬਾਨਾਂ ਨੂੰ ਕਈ ਵਾਰੀ ਉਹ ਬੋਲ ਕਬੋਲ ਬੋਲਿਆ ਕਰਦਾ ਸੀ, ਸ਼ਬਦ ਚੰਗੇ ਨਹੀਂ ਸੀ ਵਰਤਦਾ। ਐਸਾ ਮਨੁੱਖ, ਐਸੀ ਬਿਰਤੀ ਵਾਲਾ ਮਨੁੱਖ ਜਿਹੜਾ ਗੁਰੂ ਘਰ ਨੂੰ ਚੰਗਾ ਨਹੀਂ ਕਹਿ ਰਿਹਾ। ਭਾਈ ਜੇਠਾ ਜੀ ਨੇ ਜਾ ਕੇ ਉਹ ਸੁੱਚੇ ਮੋਤੀਆਂ ਦੀ ਮਾਲਾ ਉਹਦੇ ਹੱਥ ਉੱਤੇ ਧਰ ਦਿੱਤੀ। ਮਨ ਵਿੱਚ ਇਹ ਵਿਚਾਰ ਆਇਆ, ਮਨਾ ਚਲੋ ਕੁਛ ਦਿਨ ਤਾਂ ਇਹ ਚੁੱਪ ਰਵੇਗਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਪਤਾ ਲੱਗਾ, ਸਤਿਗੁਰੂ ਜੀ ਨੇ ਸੱਦ ਕੇ ਆਖਿਆ, ਭਾਈ ਭਾਈ ਜੀ ਤੁਸੀਂ ਇਹ ਕੀ ਕੀਤਾ? ਪਤਾ ਲੱਗਿਆ ਵੀ ਤੁਸੀਂ ਉਹ ਸੁੱਚੇ ਮੋਤੀਆਂ ਦੀ ਮਾਲਾ ਉਹਨੂੰ ਦੇ ਦਿੱਤੀ, ਉਹ ਤਾਂ ਬੋਲਦਾ ਹੀ ਬਹੁਤ ਭੈੜਾ ਹੈ। ਭਾਈ ਜੇਠਾ ਜੀ ਹੋਣਾਂ ਨੇ ਆਖਿਆ, ਗਰੀਬ ਨਵਾਜ, ਮੈਂ ਲੰਘਦਾ ਸਾਂ, ਆਪ ਜੀ ਦੇ ਬਾਰੇ ਪਤਾ ਹੈ ਮੈਨੂੰ, ਉਹ ਭੈੜੇ ਸ਼ਬਦ ਜਾਂ ਕਟੂ ਵਚਨ ਬੋਲਦਾ ਹੈ, ਇਸੇ ਕਰਕੇ ਮੇਰਾ ਜੀ ਕੀਤਾ ਵੀ ਇਹ ਉਸ ਨੂੰ ਦੇ ਦਿਆਂ, ਕੁਛ ਦਿਨ ਤੇ ਚੁੱਪ ਰਵੇਗਾ, ਕੁਛ ਦਿਨ ਤਾਂ ਉਹ ਨਾ ਬੋਲੇਗਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਣ ਲੱਗੇ, ਨਹੀਂ ਜੀ, ਤੁਹਾਡੇ ਵਿਚਾਰ ਤਾਂ ਬਹੁਤ ਚੰਗੇ ਹਨ, ਤੁਹਾਡੀ ਭਾਵਨਾ ਤੇ ਬਹੁਤ ਚੰਗੀ ਹੈ, ਪਰ ਇਹੋ ਜਿਹੇ ਜਿਹੜੇ ਨਿੰਦਕ ਹੁੰਦੇ ਨੇ ਇਹ ਕਦੀ ਸੁਧਰਦੇ ਨਹੀਂ ਹੁੰਦੇ, ਇਹ ਨਹੀਂ ਕਦੇ ਵੀ ਸੁਧਰਦੇ ਹੁੰਦੇ। ਇੱਕ ਸ਼ਬਦ ਆ ਗੁਰਬਾਣੀ ਵਿੱਚ, ਦਾਦਰ ਤੂੰ ਕਬਹਿ ਨਾ ਜਾਣਸ ਰੇ, ਭਖਸ ਸਿਬਾਲ ਬਸਸ ਨਿਰਮਲ ਜਲ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਡੱਡੂ ਦਾ ਪ੍ਰਮਾਣ ਦਿੰਦਿਆਂ ਹੋਇਆਂ ਕਹਿੰਦੇ ਨੇ, ਡੱਡੂ ਸਾਰੀ ਜ਼ਿੰਦਗੀ ਪਾਣੀ ਦੇ ਨੇੜੇ, ਕਮਲ ਫੁੱਲ ਦੇ ਨੇੜੇ ਰਹਿੰਦਾ ਹੈ, ਪਾਣੀ ਵਿੱਚ ਰਹਿੰਦਾ ਹੈ, ਪਰ ਸਾਰੀ ਜ਼ਿੰਦਗੀ ਦਾਦਰ ਸਰੋਵਰ ਮੈਂ ਜਾਨੀ ਨਾ ਕਮਲ ਗਤ ਮਤ ਕਰ ਮੰਦ ਮਕਰੰਦ ਕੈ ਬਿਮੋਹੇ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਨੇੜੇ ਰਹਿੰਦਾ ਹੋਇਆ ਵੀ ਕਮਲ ਫੁੱਲ ਦੀ ਸੁਗੰਧੀ ਤੋਂ ਵੰਚਿਤ ਹੈ, ਵਾਂਝਾ ਹੈ, ਉਸ ਦੇ ਰਸ ਤੋਂ ਅਣਜਾਣ ਹੈ। ਉਹ ਕੀ ਕਰਦਾ ਹੈ? ਭਖਸ ਸਿਬਾਲ ਬਸਸ ਨਿਰਮਲ ਜਲ, ਪਾਣੀ ਵਿੱਚ ਰਹਿੰਦਾ ਹੋਇਆ, ਕਮਲ ਫੁੱਲ ਵਿੱਚ ਰਹਿੰਦਾ ਹੋਇਆ ਵੀ ਕਾਈ ਖਾਈ ਜਾਂਦਾ ਹੈ, ਗੰਦਗੀ ਖਾਈ ਜਾਂਦਾ ਹੈ, ਉਸ ਨੂੰ ਕੋਈ ਸਾਰ ਹੀ ਨਹੀਂ ਉਸ ਕਮਲ ਫੁੱਲ ਦੀ। ਤਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਸ ਗੱਲ ਉੱਤੇ ਪ੍ਰਸੰਨ ਹੋਏ ਭਈ ਇੱਕ ਨਿੰਦਕ ਦੇ ਪ੍ਰਤੀ ਵੀ ਤੁਹਾਡਾ ਜੋ ਵਤੀਰਾ ਹੈ, ਐਸਾ ਨਿੰਦਕ ਜਿੰਨੇ ਸੁਧਰਨਾ ਨਹੀਂ। ਔਰ ਉਹ ਥੋੜ੍ਹੇ ਦਿਨਾਂ ਬਾਅਦ ਫਿਰ ਦੁਬਾਰਾ ਗੁਰੂ ਘਰ ਦੇ ਬਾਰੇ ਗਲਤ ਬੋਲਣ ਲੱਗ ਪਿਆ। ਗੁਰੂ ਅਮਰਦਾਸ ਪਾਤਸ਼ਾਹ ਦਾ ਉਹੀ ਬਚਨ ਭਈ ਇਹਨੇ ਨਹੀਂ ਸੁਧਰਨਾ। ਪਰ ਭਾਈ ਜੇਠਾ ਜੀ ਦੀ ਬਿਰਤੀ ਕਿੱਡੀ ਚੰਗੀ ਹੈ, ਉਸ ਨਿੰਦਕ ਦੀ ਝੋਲੀ ਵਿੱਚ ਜਾ ਕੇ ਵੀ ਸੁੱਚੇ ਮੋਤੀਆਂ ਦੀ ਮਾਲਾ ਪਾ ਦਿੱਤੀ। ਭਾਵ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੇ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ। ਆਪਣਾ ਮਨ ਵੇਚ ਦਿੱਤਾ। ਜਦੋਂ ਮਨ ਵੇਚ ਦਿੱਤਾ, ਫਿਰ ਇਹ ਤਨ ਔਰ ਧਨ ਇਹ ਦੋਵੇਂ ਸਤਿਗੁਰ ਦੇ ਹੋ ਗਏ, ਫਿਰ ਉੱਥੇ ਆਪਣਾ ਕੁਛ ਰਿਹਾ ਨਹੀਂ।
ਸਮਾਂ ਨੇੜੇ ਆਇਆ, ਗੁਰੂ ਰਾਮ ਅਮਰਦਾਸ ਸੱਚੇ ਪਾਤਸ਼ਾਹ ਜੀ ਸੰਸਾਰ ਤੋਂ ਜਾਣ ਦੀ ਜਦੋਂ ਤਿਆਰੀ ਕੀਤੀ, ਇਤਿਹਾਸ ਵਿੱਚ ਬਹੁਤ ਸਾਰੇ ਬਚਨ ਆਉਂਦੇ ਨੇ। ਸਿੱਖਾਂ ਔਰ ਸੰਗਤਾਂ ਦੇ ਅੰਦਰ ਇਹ ਥੋੜ੍ਹਾ ਜਿਹਾ ਭਰਮ ਸੀ ਵੀ ਅਗਲਾ ਸਤਿਗੁਰੂ ਕੌਣ ਹੋਵੇਗਾ, ਵਾਰਸ ਕੌਣ ਹੋਵੇਗਾ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਸ ਭਰਮ ਨੂੰ ਕੱਢਣ ਵਾਸਤੇ ਇਹ ਵੀ ਅਰਜ਼ਾਂ ਆਈਆਂ। ਗੁਰੂ ਅਰਜਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦੋ ਜਵਾਈ ਸਨ। ਕਈਆਂ ਦੀ ਇਹ ਵੀ ਅਰਜ਼ਾਂ ਆਈਆਂ ਜੀ ਵੀ ਆਪ ਜੀ ਦਾ ਜੋ ਦੂਸਰਾ ਮਾਤਾ ਦਾਨੀ ਹੋਣਾ ਦਾ ਘਰ ਵਾਲਾ ਹੈ ਭਾਈ ਰਾਮ ਜੀ, ਉਹ ਵੀ ਤਾਂ ਬਹੁਤ ਸੇਵਾ ਕਰਦੇ ਹਨ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਖਿਆ, ਭਾਈ ਪਤਾ ਹੈ ਉਹ ਵੀ ਸੇਵਾ ਕਰਦੇ ਨੇ, ਪਰ ਨੇਮੀ ਵਿੱਚ ਤੇ ਪ੍ਰੇਮੀ ਵਿੱਚ ਫਰਕ ਹੁੰਦਾ ਹੈ। ਉਹ ਨੇਮੀ ਤਾਂ ਜ਼ਰੂਰ ਹੈ, ਸੇਵਾ ਤਾਂ ਜ਼ਰੂਰ ਕਰਦਾ ਹੈ, ਪਰ ਪ੍ਰੇਮੀ ਭਾਈ ਜੇਠਾ ਹੀ ਹੈ। ਪਰ ਨਾ ਸਮਝਣ ਵਾਲੇ ਨਹੀਂ ਸਨ ਸਮਝਦੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕੌਤਕ ਰਚਾਇਆ, ਕੌਤਕ ਐਸਾ ਰਚਾਇਆ, ਦੋਨੋਂ ਆਪਣੇ ਜਵਾਈਆਂ ਨੂੰ ਹੁਕਮ ਆਦੇਸ਼ ਜਾਰੀ ਕੀਤਾ, ਇੱਕ ਥੜਾ ਬਣਵਾ ਬਣਾਓ ਬੈਠਣ ਵਾਸਤੇ, ਆਪ ਦੱਸ ਕੇ ਬਣਵਾਇਆ। ਸ਼ਾਮ ਨੂੰ ਆਏ, ਆਖਿਆ ਇਹ ਠੀਕ ਨਹੀਂ ਬਣਿਆ, ਢਾਹ ਦਿਓ ਇਸ ਨੂੰ। ਪਰ ਜਿਹੜਾ ਪ੍ਰੇਮੀ ਸੀ ਭਾਈ ਜੇਠਾ, ਉਹਨਾਂ ਨੇ ਉਸੇ ਛੰਨ ਢਾਹ ਦਿੱਤਾ, ਕਿਉਂਕਿ ਪ੍ਰੇਮ ਦਾ ਅਰਥ ਹੀ ਇਹ ਹੁੰਦਾ ਹੈ ਪਰੇ ਮੈਂ, ਜਿੱਥੇ ਮੈਂ ਨਾ ਰਹਿ ਜਾਏ ਉਹ ਅਵਸਥਾ ਹੈ ਪ੍ਰੇਮ ਦੀ। ਉੱਥੇ ਮੈਂ ਤਾਂ ਹੁੰਦੀ ਹੀ ਨਹੀਂ, ਤੂੰ ਹੁੰਦਾ ਹੈ, ਤੇਰਾ ਹੁਕਮ ਹੁੰਦਾ ਹੈ, ਸਤਿਗੁਰੂ ਦਾ ਹੁਕਮ ਮੁੱਖ ਹੁੰਦਾ ਹੈ। ਪਰ ਜਿਹੜਾ ਨੇਮੀ ਸੀ ਉਹਨੂੰ ਇਸ ਗੱਲ ਦਾ ਝਟਕਾ ਲੱਗਾ, ਮੇਰੀ ਸਾਰੀ ਦਿਹਾੜੀ ਦੀ ਮਿਹਨਤ ਸੀ, ਇੱਕ ਦਿਨ ਦੋ ਦਿਨ ਲਗਾਤਾਰ ਉਹ ਥੜੇ ਬਣਵਾਏ ਢਾਏ। ਅਖੀਰ ਜਿਹੜਾ ਨੇਮੀ ਸੀ ਉਹਦੇ ਅੰਦਰੋਂ ਭਾਵਨਾ ਇਸ ਤਰ੍ਹਾਂ ਦੀ ਬਣ ਗਈ ਵੀ ਇਹ ਤਾਂ ਸਤਰੇ ਬਤਰੇ ਗਏ ਨੇ, ਇਹ ਤਾਂ ਨੱਬਿਓਂ ਪਾਰ ਹੋ ਗਏ ਨੇ, ਹੁਣ ਇਹਨਾਂ ਦੀ ਬੁੱਧੀ ਸ਼ਾਇਦ ਠੀਕ ਨਹੀਂ ਰਹਿ ਗਈ, ਇਹ ਤਾਂ ਕਮਲਿਆਂ ਵਾਂਗੂ ਕਰਦੇ ਨੇ, ਰੋਜ਼ ਬਣਵਾ ਦਿੰਦੇ ਨੇ, ਰੋਜ਼ ਢਾਹ ਦਿੰਦੇ ਨੇ। ਨੇਮੀ ਜਿਹੜਾ ਸੀ ਉਹ ਹੱਥ ਚੁੱਕ ਗਿਆ, ਪਰ ਪ੍ਰੇਮੀ ਰੋਂਦਾ ਹੋਇਆ ਕਹਿੰਦਾ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ ਵਿੱਚ, ਭਾਈ ਜੇਠਾ ਜੀ ਪ੍ਰੇਮੀ ਚਰਨਾਂ ਵਿੱਚ ਅਰਜ਼ ਕਰਦੇ ਨੇ, ਗਰੀਬ ਨਵਾਜ ਮੈਂ ਕਿੰਨਾ ਨਿਭਾਗਾ ਹਾਂ, ਮੈਂ ਕਿੰਨੀ ਖੋਟੀ ਬੁੱਧੀ ਵਾਲਾ ਹਾਂ, ਕਿੰਨੇ ਭੈੜੇ ਕਰਮਾਂ ਵਾਲਾ ਹਾਂ, ਜਿਹੜਾ ਤੁਹਾਡੀ ਰਜ਼ਾ ਨੂੰ ਸਮਝ ਹੀ ਨਹੀਂ ਪਾ ਰਿਹਾ। ਤੁਸੀਂ ਕਿਸ ਤਰ੍ਹਾਂ ਦਾ ਥੜਾ ਚਾਹੁੰਦੇ ਹੋ, ਮੈਂ ਬਣਾ ਹੀ ਨਹੀਂ ਪਾ ਰਿਹਾ, ਮੇਰੇ ਕਿੰਨੇ ਮਾੜੇ ਭਾਗ ਨੇ, ਮੈਂ ਤੁਹਾਡੀ ਰਜ਼ਾ ਹੀ ਨਹੀਂ ਸਮਝ ਪਾ ਰਿਹਾ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਫੜ ਕੇ ਗਲ ਦੇ ਨਾਲ ਲਾਇਆ ਔਰ ਉਸ ਦਿਨ ਤੋਂ ਲੈ ਕੇ ਬਾਬਾ ਬੁੱਢਾ ਸਾਹਿਬ ਹੋਣਾ ਨੂੰ ਸੱਦ ਕੇ ਇਹ ਬਚਨ ਕੀਤਾ, ਹੁਣ ਸਾਡੀ ਤਿਆਰੀ ਹੈ ਸੰਸਾਰ ਤੋਂ ਜਾਣ ਦੀ, ਮੋਹਰੀ ਪੁੱਤ ਸਨਮੁਖ ਹੋਇਆ ਰਾਮਦਾਸੈ ਪੈਰੀ ਪਾਏ ਜੀਓ। ਸਾਰੇ ਪਰਿਵਾਰ ਨੂੰ ਸੱਦ ਕੇ ਬਾਬਾ ਮੋਹਰੀ ਜੀ, ਬਾਬਾ ਮੋਹਨ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦੋ ਸੁਪੁੱਤਰ ਨੇ, ਸਾਰਿਆਂ ਨੂੰ ਸੱਦ ਕੇ ਆਖਿਆ, ਭਾਈ ਆਪ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਉੱਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਮੱਥਾ ਟੇਕਿਆ, ਪੰਜ ਪੈਸੇ ਨਾਰੀਅਲ, ਇਹ ਗੁਰਿਆਈ ਦਾ ਤਿਲਕ ਲਗਾਇਆ, ਜਿਹਦੇ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਦਿਚੈ ਪੂਰਬ ਦੇਵਨਾ ਜਿਸ ਕੀ ਵਸਤ ਤਿਸੈ ਘਰ ਆਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਛੋਟਾ ਜਿਹਾ ਨੁਕਤਾ ਹੈ ਇਹਦੇ ਵਿੱਚ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਅਸਲ ਵਿੱਚ ਜਿਹੜੀ ਗੁਰਿਆਈ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਗੁਰੂ ਅਮਰਦਾਸ ਜੀ ਨੇ ਅੱਜ ਦੇ ਦਿਨ ਬਖਸ਼ੀ, ਇਹ ਤਾਂ ਪੂਰਬ ਵਿੱਚ ਪਹਿਲਾਂ ਹੀ ਲਿਖਿਆ ਜਾ ਚੁੱਕਾ ਸੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਇਸ ਕਥਾ ਨੂੰ ਬਚਿੱਤਰ ਨਾਟਕ ਵਿੱਚ ਲਿਖਿਆ। ਜਦੋਂ ਸੋਢੀ ਤੇ ਬੇਦੀ ਬੰਸ ਦੀ ਉਹ ਕਥਾ ਲਿਖਦੇ ਨੇ, ਪਾਤਸ਼ਾਹ ਇਸ ਕਥਾ ਨੂੰ ਬਿਆਨ ਕਰਦਿਆਂ ਹੋਇਆਂ ਇਹ ਸ਼ਬਦ ਕਹਿੰਦੇ ਨੇ ਵੀ ਜਬ ਬਰਦਾਨ ਸਮੈ ਇਹੋ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਇਹ ਤਾਂ ਬਹੁਤ ਪਹਿਲਾਂ, ਸੈਂਕੜੇ ਨਹੀਂ ਹਜ਼ਾਰਾਂ ਸਾਲ ਪਹਿਲਾਂ ਨਿਰਧਾਰਿਤ ਹੋ ਚੁੱਕਾ ਸੀ ਕਿ ਤਿੰਨ ਪੀੜ੍ਹੀਆਂ ਬੇਦੀ ਬੰਸ ਦੀਆਂ ਚੱਲਣਗੀਆਂ, ਉਸ ਤੋਂ ਬਾਅਦ ਚੌਥੀ ਪੀੜ੍ਹੀ ਜਿਹੜੀ ਹੈ ਉਹ ਸੋਢੀਆਂ ਦੀ ਆਵੇਗੀ। ਔਰ ਉਹ ਜੋ ਪਹਿਲਾਂ ਤੋਂ ਪੂਰਵ ਨਿਰਧਾਰਿਤ ਸੀ ਸਮਾਂ ਵੀ ਔਰ ਇਸੇ ਤਰ੍ਹਾਂ ਹੋਣਾ ਸੀ, ਇਹ ਗੁਰਿਆਈ ਇਹ ਝੋਲੀ ਵਿੱਚ ਆਉਣੀ ਸੀ, ਉਸ ਪੂਰਵ ਨਿਰਧਾਰਿਤ ਜੋ ਵਾਕਿਆ ਸੀ ਉਸ ਨੂੰ ਅੱਜ ਦੇ ਦਿਨ ਫਲ ਲੱਗਾ। ਅੱਜ ਦੇ ਦਿਨ ਬੇਦੀਆਂ ਦੇ ਵਿੱਚੋਂ ਜੋ ਗੁਰੂ ਨਾਨਕ ਦੀ ਰਾਜਯੋਗ ਹੈ, ਜਿਸ ਨੂੰ ਗੁਰਬਾਣੀ ਵਿੱਚ ਜਨਕ ਰਾਜ ਵੀ ਆਖਿਆ, ਜਿਹਦੇ ਬਾਰੇ ਭੱਟ ਸਾਹਿਬਾਨ ਕਹਿੰਦੇ ਨੇ, ਇਹੋ ਜਨਕ ਰਾਜ ਗੁਰੂ ਰਾਮਦਾਸ ਤੁਝ ਹੀ ਬਣ ਆਵੈ। ਉਸ ਨਾਨਕ ਰਾਜ ਜਨਕ ਰਾਜ ਦੇ ਯੋਗ ਜਾਣਦਿਆਂ ਹੋਇਆਂ ਔਰ ਪੁਰਾਤਨ ਜੋ ਪਹਿਲਾਂ ਦਾ ਸਮਾਂ ਨਿਰਧਾਰਿਤ ਸੀ ਉਸ ਵਰ ਨੂੰ ਮੁੱਖ ਰੱਖਦਿਆਂ ਹੋਇਆਂ ਬੇਦੀਆਂ ਤੋਂ ਗੁਰੂ ਨਾਨਕ ਦੀ ਜੋਤ ਤੇ ਗੁਰਗੱਦੀ ਚੱਲੀ ਪੀੜ੍ਹੀ ਸੋਢੀਆਂ, ਸੋਢੀਆਂ ਦੇ ਘਰ ਵਿੱਚ, ਭਾਵ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ, ਉਹਨਾਂ ਦੀ ਝੋਲੀ ਵਿੱਚ ਅੱਜ ਦੇ ਦਿਨ ਇਹ ਦਾਤ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਬਖਸ਼ੀ। ਔਰ ਉਹਨਾਂ ਨੇ ਲਗਭਗ ਸੱਤ ਕੁ ਸਾਲ, ਛੇ ਸਾਲ, ਭਾਈ ਸੰਤੋਖ ਸਿੰਘ ਜੀ ਅਨੁਸਾਰ ਛੇ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਕੁ ਦਿਨ, ਸੱਤ ਕੁ ਸਾਲ ਉਹਨਾਂ ਨੇ ਇਸ ਗੁਰੂ ਨਾਨਕ ਰਾਜਯੋਗ ਗੱਦੀ ਦੇ ਵਾਰਸ ਬਣ ਕੇ ਔਰ ਸਿੱਖ ਪੰਥ ਫੁਲਵਾੜੀ ਨੂੰ ਸਾਂਭਿਆ। ਸਭ ਤੋਂ ਵੱਡਾ ਕਾਰਜ ਉਹਨਾਂ ਦੇ ਬਹੁਤ ਸਾਰੇ ਮਹਾਨ ਕਾਰਜਾਂ ਵਿੱਚੋਂ ਇੱਕ ਰੇ ਇਹ ਰਿਹਾ ਕਿ ਗੁਰੂ ਕਾ ਚੱਕ, ਜਿਸ ਦਾ ਨਾਮ ਬਾਅਦ ਵਿੱਚ ਰਾਮਦਾਸਪੁਰ ਹੋਇਆ ਔਰ ਉਸ ਤੋਂ ਬਾਅਦ ਜਿਸ ਨੂੰ ਅਸੀਂ ਅੱਜ ਅੰਮ੍ਰਿਤਸਰ ਸਿਫਤੀ ਦਾ ਘਰ ਕਹਿੰਦੇ ਹਾਂ, ਇਹ ਸਾਰੀ ਥਾਂ ਨੂੰ ਇਸ ਪੂਰਨ ਤਾਲ ਖਟਾਇਆ, ਜੋ ਅੰਮ੍ਰਿਤ ਦਾ ਸਰੋਵਰ ਹੈ, ਇਸ ਨੂੰ ਪ੍ਰਗਟ ਕੀਤਾ, ਇਸ ਦੀ ਸੇਵਾ ਕਰਵਾਈ। ਅੰਮ੍ਰਿਤਸਰ ਜੋ ਸ਼ਹਿਰ ਹੈ, ਉਸ ਸ਼ਹਿਰ ਨੂੰ ਵਸਾਉਣ ਦਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਵੱਡਾ ਕਾਰਜ ਕੀਤਾ। ਆਉਣ ਵਾਲੇ ਸਮੇਂ ਵਿੱਚ ਇਹਦੇ ਉੱਤੇ ਹੋਰ ਬਹੁਤ ਸਾਰੀਆਂ ਵਿਚਾਰਾਂ ਸਰਵਣ ਕਰੋਗੇ। ਖਿਮਾ ਮੰਗਣਾ, ਧੰਨਵਾਦ, ਸਤਿ ਸ੍ਰੀ ਅਕਾਲ।
ਦੇਖਦੇ ਰਹੋ NamdhariMediaIndia. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ ਜੀ।